ਢੀਂਡਸੇ ਉਹਨਾਂ ਦਾ ਧੰਨਵਾਦ ਆ, ਸੁੱਚੇ ਬਾਈ ਉਹਨਾਂ ਦਾ ਧੰਨਵਾਦ ਆ, ਗੁਰਲਾਲ ਨਾਮਧਾਰੀ ਜੀ, ਬੱਗੂ ਢਿੱਲੋਂ ਜੀ, ਪ੍ਰੀਤ ਢਿੱਲੋਂ ਤੇ ਅਜੇ ਢਿੱਲੋਂ, ਸਾਰੇ ਭਰਾ ਜੁੜੇ ਹੋਏ ਨੇ, ਸਾਰੇ ਵੀਰਾਂ ਦਾ ਧੰਨਵਾਦ ਆ। ਉਧਰ ਬੁੱਧ ਸਿੰਘ ਕਾਲੂਆਣੇ ਤੋਂ ਜੁੜਿਆ ਤੇ ਭਿੰਦਰ ਭੁੱਲਰ ਸ਼ੇਖੂ ਖੇੜੇ ਤੋਂ ਜੁੜੇ ਨੇ, ਧੰਨਵਾਦ ਆ। ਰਾਜਾ ਮਿਸਤਰੀ ਵਰਗੇ ਤੇ ਜਸਵਿੰਦਰ ਨਾਮਧਾਰੀ ਵਰਗੇ, ਕਾਲੂ ਸੋਨਾ ਜੀ ਕਾਲੇ, ਇਹ ਸਾਰੇ ਵੀਰਾਂ ਦਾ ਧੰਨਵਾਦ ਆ। ਸਵਰਨ ਨਾਮਧਾਰੀ, ਸੀ ਏ ਮੰਗਲ ਸਿੰਘ ਤੇ ਜਸਵੀਰ ਸ਼ਰਮਾ, ਡਾਕਟਰ ਸੋਨੂ ਸੁੱਖਾ ਬਰਾੜ, ਦਵਿੰਦਰ ਸਿੰਘ ਤੇ ਬੇਲਾ ਨਾਮਧਾਰੀ ਜੀ, ਇਹ ਸਾਰੇ ਵੀਰਾਂ ਦਾ ਧੰਨਵਾਦ ਆ। ਆਓ ਢਾਣੀ ਸਾਧੂ ਵਾਲਾ ਸਭ ਤੋਂ ਪੰਜਾਬ ਹਰ ਦੂਜੇ ਬੰਨੇ ਦੇਖੀ
ਬਾਰਾਂ ਨੰਬਰ, ਬਾਰਾਂ ਨੰਬਰ ਤੇ ਪੰਜ ਨੰਬਰ ਬਈ।
ਹਾਂ ਕਹਿੰਦੇ ਟੇਢਾ ਹੋ ਕੇ ਜਿਵੇਂ ਬੈਲ ਗੱਡੀਆਂ ਦੇ ਵਿੱਚ ਕਹਿੰਦੇ ਬੈਲ ਸਾਈਡ ਮਾਰ ਕੇ ਲੰਘਦਾ ਹੁੰਦਾ ਨਾ, ਫੇਰ ਫੁੱਟਪਾਥ ਤੋਂ ਅੰਦਰ ਵੱਲ ਵਧਦਾ, ਉਹੀ ਪੋਜੀਸ਼ਨ ਬਣ ਜਾਂਦੀ ਆ, ਉਦਾਂ ਦੀ ਪੋਜੀਸ਼ਨ ਬਣੀ ਆ। ਇਹ ਆ ਹੁਸਨ, ਸ਼ਹੀਦਾਂ ਵਾਲੀ ਧਰਤੀ ਦਾ ਹੁਸਨ ਆ ਮੇਰੇ ਮਿੱਤਰੋ, ਜਿਹਨੇ ਜੌਂਡੀਅਰ ਇਸ ਵੇਲੇ ਬੈਨ ਕੀਤਾ ਇੱਕ ਰਾਉਂਡ ਤੇ ਟਾਸ ਪਾ ਦੇ ਵੀਰਾ ਜੀ। ਹਾਂ ਬੁੱਧ ਸਿੰਘ ਜੀ ਆ ਜਾਓ, ਟਾਸ ਪਾਓ ਜੀ। ਕਿੱਧਰ ਚਲੇ ਗਏ ਸੀ? ਅਸੀਂ ਉਰੇ ਲੱਭਦੇ ਹੈਗੇ, ਟਾਸ ਪਾਓ ਜੀ
ਇਹ ਹੈ ਕਾਲੂ ਵਾਲਾ ਫਾਟਰ ਤੇ ਰਹਿ ਜਾਂਦਾ ਪਿੰਡ।
ਬੁੱਧ ਸਿੰਘ ਜੀ।
ਉਧਰ ਸਾਡੇ ਪ੍ਰਬੰਧਕ ਕਮੇਟੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਉਹ ਗੁਰੂ ਨਾਨਕ ਸੇਵਾ ਸਮਿਤੀ ਪਹਿਲਾ ਇਨਾਮ ਕਹਿੰਦੇ ਇਕੱਤੀ ਹਜ਼ਾਰ ਦਿੱਤਾ ਜਾਣਾ ਮੇਰੇ ਵੀਰੋ। ਨਾਲ ਸਾਡੇ ਜਸਕਰਨ ਸਿੰਘ ਜੀ ਬਰਾੜ ਐਕਸ ਸਰਪੰਚ, ਉਹਨਾਂ ਨੇ ਉਹ ਇੱਕੀ ਹਜ਼ਾਰ ਦਿੱਤਾ ਜਾਣਾ ਮੇਰੇ ਵੀਰੋ। ਤੀਜਾ ਇਨਾਮ।
ਹੈਲੋ ਗੋਰਾ ਜੀ, ਇੱਕ ਵਾਰੀ ਤੁਸੀਂ ਵੀ ਇਹ ਬੇਨਤੀ ਕਰ ਦਿਓ, ਕਮੇਟੀ ਵੱਲੋਂ ਬੇਨਤੀ ਆ, ਟਰੈਕਟਰ ਦੇ ਨਾਲ ਅੰਦਰ ਜਿਹੜਾ ਬੰਦਾ ਆਉਂਦਾ ਜੀ, ਕਮੇਟੀ ਕਹਿੰਦੀ ਟਰੈਕਟਰ ਕੱਟਾਂਗੇ ਜੀ, ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਆ।
ਕੱਲਾ ਡਰਾਈਵਰ ਹੀ ਆਊਗਾ ਬਈ, ਹੋਰ ਕੋਈ ਨਹੀਂ ਆਊਗਾ। ਇਹ ਧਿਆਨ ਰੱਖਣ ਬਈ, ਟਰੈਕਟਰ ਦੇ ਨਾਲ ਕੱਲਾ ਡਰਾਈਵਰ ਹੀ ਆਊਗਾ, ਹੋਰ ਨਹੀਂ ਕੋਈ ਆਊਗਾ ਨਾਲ।
ਹਾਂਜੀ ਹਾਂਜੀ ਹਾਂਜੀ, ਕਮੇਟੀ ਵੱਲੋਂ ਸਖਤ ਆਦੇਸ਼ ਨੇ, ਇਹ ਤਾਂ ਧੰਨਵਾਦ ਆ। ਉਧਰ ਲਾਡੀ ਲੰਗਾ ਚੈਨਲ ਤੇ ਜਿੰਨੇ ਵੀ ਵੀਰ ਜੁੜੇ ਨੇ ਸਾਰਿਆਂ ਦਾ ਧੰਨਵਾਦ ਆ। ਲਾਈਵ ਦੇਖਣ ਦੇ ਲਈ ਪੰਜਾਬ ਦੇ ਟੋਚਨ ਮੇਲਿਆਂ ਦੇ ਲਈ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ ਲਾਡੀ ਲੰਗਾ ਯੂਟਿਊਬ ਚੈਨਲ ਤੇ ਨਾਲ Jaggi randhawa, ਨਾਲ ਮਾਲਵਾ ਟਰੈਕਟਰ ਯੂਟਿਊਬ ਚੈਨਲ, ਉਧਰ ਜੇਡੀ ਪੰਜਾਬ ਜੌਂਡੀਅਰ ਤੇ ਨਾਲ ਸਾਡਾ ਭੁੱਲਰ ਬਾਈ, ਭੁੱਲਰ ਟੋਚਨ ਮਹਿਕਮਾ ਜਿਹੜਾ ਚੈਨਲ ਆ, ਤੇ ਨਾਲ ਲਵਲੀ ਐਚ ਆਰ ਚੌਵੀ ਸਿਰਸਾ।
ਪ੍ਰੇਮ ਸਿੰਘ ਜੀ ਨੱਟ ਵਾਲੀ ਢਾਣੀ ਤੋਂ ਇੱਕੀ ਸੌ ਰੁਪਈਆ ਸਾਡੇ ਕਲੱਬ ਨੂੰ ਦਿੰਦੇ, ਬਹੁਤ ਧੰਨਵਾਦ ਕਰਦੇ ਆ।
ਹਾਂਜੀ, ਹੈਲੋ, ਇੱਕ ਗੋਰਾ ਜੀ ਹੋਰ ਜਿਹੜੀ ਅਨਾਉਂਸਮੈਂਟ ਕਰ ਦਈਏ,
ਭਾਰਤ ਸੈਲਡ ਵਾਲੇ ਸਾਡੇ ਵੀਰਾਂ ਇੱਕੀ ਸੌ ਰੁਪਈਆ ਸਾਡੀ ਕਮੇਟੀ ਨੂੰ ਦਿੱਤਾ, ਚਲੋ ਧੰਨਵਾਦ ਕਰਦੇ ਜਿੰਨੇ ਵੀ ਜਿਨ੍ਹਾਂ ਨੇ ਸਹਿਯੋਗ ਦਿੱਤਾ। ਤੁਹਾਨੂੰ ਪਤਾ ਵੀ ਇਕੱਲਾ ਬੰਦਾ ਨਹੀਂ, ਸਾਰਿਆਂ ਦੇ ਸਹਿਯੋਗ ਨਾਲ ਜਿਹੜੇ ਖੇਡ ਮੇਲੇ ਹੁੰਦੇ ਆ, ਤੇ ਜਿਨ੍ਹਾਂ ਦੀ ਅਜੇ ਰਾਸ਼ੀ ਰਹਿੰਦੀ ਆ ਕਲੱਬ ਨੂੰ ਉਹ ਪਹੁੰਚਦੀ ਕਰ ਦਿਓ। ਪਤਾ ਕਿਵੇਂ, ਪਹਿਲਾਂ ਜਿਹੜੀ ਰਾਸ਼ੀ ਆਈ ਉਹਦੀ ਵਰਗੀ ਰੀਸ ਨਹੀਂ ਹੁੰਦੀ। ਜਦੋਂ ਮੌਕੇ ਤੇ ਕਈ ਵਾਰੀ ਰਾਤ ਦੇ ਦੋ ਵੀ ਵੱਜ ਜਾਂਦੇ ਪ੍ਰਧਾਨ ਜੀ, ਫਿਰ ਦਿੱਕਤ ਆ ਜਾਂਦੀ ਆ। ਤੇ ਜਿਨ੍ਹਾਂ ਦੀ ਰਾਸ਼ੀ ਰਹਿੰਦੀ ਆ ਉਹ ਪਹੁੰਚਦੀ ਕਮੇਟੀ ਨੂੰ ਕਰ ਦੇਣਾ, ਤੇ ਤੁਹਾਨੂੰ ਕੀ ਫਾਇਦਾ ਜੀ।
ਇੱਕ ਜ਼ਰੂਰੀ ਜਿਹੜੀ ਬੇਨਤੀ ਆਪਾਂ ਸਾਂਝੀ ਕਰ ਦਈਏ ਕਿ ਜਿਹੜਾ ਸਾਡਾ ਲਾਡੀ ਲੰਗਾ YouTube channel ਬਣਿਆ ਹੋਇਆ ਮੇਰੇ ਵੀਰੋ, ਜਿੰਨੇ ਟਰੈਕਟਰ ਟੋਚਨਾ ਜਦੋਂ ਤੋਂ ਸਟਾਰਟ ਹੋਏ, ਕਿਹੜੇ ਕਿਹੜੇ ਖਿਡਾਰੀਆਂ ਨੇ ਇਹ ਗੇਮ ਖੇਡੀ ਤੇ ਹੁਣ ਹਟ ਗਏ ਤੇ ਕਿਹੜੇ ਖੇਡ ਰਹੇ ਆ, ਕਿਹਨੇ ਕਿੰਨੇ ਮੈਚ ਜਿੱਤੇ, ਉਹ ਸਾਰਿਆਂ ਦੀ ਇੰਟਰਵਿਊ ਜਿਹੜੀ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਚੈਨਲ ਤੇ ਦੇਖ ਸਕੋਗੇ। ਤੁਹਾਡੇ ਏਰੀਏ ਦੇ ਕਿਹੜੇ ਕਿਹੜੇ ਖਿਡਾਰੀ ਖੇਡਦੇ ਆ, ਕਿੰਨਾ ਦਾ ਨਾਮ ਚੱਲ ਰਿਹਾ, ਇਹ ਸਾਰੀਆਂ ਜਿਹੜੀਆਂ ਇੰਟਰਵਿਊਆਂ ਸਾਡੇ ਇਹ ਟਰੈਕਟਰ ਵਾਲੇ ਖਿਡਾਰੀਆਂ ਦੀਆਂ ਜਿਹੜੀਆਂ ਤੁਸੀਂ ਸਾਡੇ ਚੈਨਲ ਤੇ ਦੇਖੋਗੇ, ਇਹ ਦੇਖਣ ਲਈ ਵੀਰ ਬਣ ਕੇ ਸਾਡਾ ਜਿਹੜਾ ਲਾਡੀ ਲੰਗਾ YouTube channel ਆ ਉਹਨੂੰ ਪਲੀਜ਼ ਸਬਸਕ੍ਰਾਈਬ ਕਰ ਲਿਓ ਜੀ। ਪਰਲਾ ਜਿੱਤਿਆ ਜੀ, ਹਾਂਜੀ ਪਰਲਾ ਜਿੱਤਿਆ, ਆਰ ਐਕਸ ਜਿੱਤਿਆ ਜੀ ਇਹਦੇ ਵਿੱਚੋਂ। ਹਾਂਜੀ ਹਾਂਜੀ, ਜਿੰਨੇ ਟਰੈਕਟਰ ਤਵੀਆਂ ਦੇ ਖਿਡਾਰੀ ਨੇ, ਟੋਚਨਾਂ ਦੇ ਖਿਡਾਰੀ ਆ, ਸਾਰੇ ਵੀਰ ਦੀਆਂ ਆਪਾਂ ਇੰਟਰਵਿਊਆਂ ਨੇ ਜਿਹੜੀਆਂ ਉਹ ਆਉਣ ਵਾਲੇ ਟਾਈਮ ਦੇ ਵਿੱਚ ਲੈ ਕੇ ਆਉਣੀਆਂ ਨੇ ਇਹ ਸਾਡੇ ਚੈਨਲ ਤੇ, ਕਿਉਂਕਿ ਜਿਹੜੇ ਵੀਰ ਜਾਣਦੇ ਨੇ ਵੀ ਕਿਹਨਾਂ ਨੇ ਪੁਰਾਣੇ ਮੈਚ ਖੇਡੇ ਨੇ, ਕਿਹਨਾਂ ਨੇ ਇਕੱਤੀ ਸੌ ਦੇ ਮੈਚ ਖੇਡੇ ਨੇ, ਕਿਹਨਾਂ ਨੇ ਇਕਤਾਲੀ ਸੌ ਗਿਆਰਾਂ ਹਜ਼ਾਰ ਦੇ ਮੈਚ ਖੇਡੇ ਨੇ, ਕਿਹਨਾਂ ਨੇ।